ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜੋ ਕਿ ਹੈ ਹਜ਼ਰਤ ਸੁਲੇਮਾਨ ਪੈਗੰਬਰ ਦਾ ਕਲਮਾ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਹਜ਼ਰਤ ਸੁਲੇਮਾਨ ਕਿੰਨੇ ਸ਼ਕਤੀਸ਼ਾਲੀ ਪੈਗੰਬਰ ਹਨ। ਸੁਲੇਮਾਨ ਨੂੰ ਭੂਤਾਂ, ਪ੍ਰੇਤਾਂ, ਜਿੰਨ, ਖਬੀਸ, ਪਰੀਆਂ ਦਾ ਰਾਜਾ ਮੰਨਿਆ ਜਾਂਦਾ ਹੈ। ਇਹ ਸਾਰੇ ਹਜ਼ਰਤ ਸੁਲੇਮਾਨ ਪੈਗੰਬਰ ਦੇ ਗੁਲਾਮ ਹਨ, ਹਜ਼ਰਤ ਸੁਲੇਮਾਨ ਦੀ ਆਗਿਆ ਮੰਨਦੇ ਹਨ। ਇਹ ਸਾਧਨਾ ਬਹੁਤ ਹੀ ਤਾਕਤਵਰ ਸਾਧਨਾ ਹੈ। ਇਸ ਸਾਧਨਾ ਵਿੱਚ ਪਰੀਆਂ ਵੀ ਹਾਜ਼ਰ ਹੁੰਦੀਆਂ ਹਨ। ਇਸ ਸਾਧਨਾ ਨੂੰ ਕਰਨ ਵਾਲਾ ਕਰਨ ਤੋਂ ਪਹਿਲਾਂ ਸਾਧਕ ਦਾ ਗੁਰੂ ਹੋਣਾ ਬਹੁਤ ਜ਼ਰੂਰੀ ਹੈ। ਬਿਨਾਂ ਗੁਰੂ ਤੋਂ ਇਸ ਸਾਧਨਾ ਨੂੰ ਨਹੀਂ ਕਰਨਾ ਚਾਹੀਦਾ ਹੈ, ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਹੈ। ਅਤੇ ਗੁਰੂ ਵੀ ਪਹੁੰਚਿਆ ਹੋਣਾ ਚਾਹੀਦਾ ਹੈ, ਜਿਸ ਨੂੰ ਇਸ ਸਾਧਨਾ ਬਾਰੇ ਜਾਂ ਇਲਮ ਬਾਰੇ ਪੂਰਾ ਗਿਆਨ ਹੋਵੇ। ਕਦੇ ਇਸ ਤਰ੍ਹਾਂ ਨਾ ਹੋਵੇ ਕਿ ਉਹ ਆਪ ਵੀ ਕੁਛ ਨਾ ਜਾਣਦਾ ਹੋਵੇ ਅਤੇ ਦੂਸਰੇ ਨੂੰ ਰਾਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਇਸ ਤਰ੍ਹਾਂ ਦਾ ਗੁਰੂ ਨਹੀਂ ਹੋਣਾ ਚਾਹੀਦਾ ਕਿ ਗੁਰੂ ਕੋਲ ਖੁਦ ਕੋਲ ਵੀ ਕੋਈ ਪਹਿਰਾ, ਕੋਈ ਪੀਰ ਫਕੀਰ, ਦੇਵੀ ਦੇਵਤੇ ਦਾ ਭਗਤ ਜਾਂ ਉਹਨਾਂ ਦਾ ਕੋਈ ਪਹਿਰਾ ਉਸ ਕੋਲ ਹੋਣਾ ਚਾਹੀਦਾ ਹੈ। ਉਸ ਨੂੰ ਇਲਮ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਗੁਰੂ ਨੂੰ ਹੀ ਆਪਣਾ ਗੁਰੂ ਬਣਾਉਣਾ ਚਾਹੀਦਾ ਹੈ। ਕਈ ਵਾਰ ਦੇਖਿਆ ਜਾਂਦਾ ਹੈ ਅੱਜ ਕੱਲ੍ਹ ਦੇ ਟਾਈਮ ਵਿੱਚ ਕਿ ਕੁਛ ਕੁ ਬੰਦੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਕੋਲ ਦੋ ਚਾਰ ਕਲਾਮਾਂ ਹੁੰਦੀਆਂ ਹਨ, ਉਹ ਵੀ ਇੱਧਰੋਂ ਉੱਧਰੋਂ ਇਕੱਠੀਆਂ ਕੀਤੀਆਂ ਹੁੰਦੀਆਂ ਹਨ ਅਤੇ ਉਹਨਾਂ ਕੋਲ ਆਪਣੇ ਕੋਲ ਕੁਛ ਨਹੀਂ ਹੁੰਦਾ, ਇੱਕ ਰੱਟਾ ਹੁੰਦਾ ਹੈ। ਰੱਟੇ ਤੋਂ ਬਿਨਾਂ ਉਹਨਾਂ ਕੋਲ ਕੁਛ ਨਹੀਂ ਹੁੰਦਾ ਹੈ ਅਤੇ ਉਹ ਗੁਰੂ ਬਣ ਕੇ ਬੈਠ ਜਾਂਦੇ ਹਨ ਅਤੇ ਭੋਲੇ ਭਾਲੇ ਬੰਦੇ ਉਹਨਾਂ ਦੇ ਝਾਂਸੇ ਵਿੱਚ ਆ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਸ਼ੌਂਕ ਹੁੰਦਾ ਹੈ ਗੁਰੂਆਂ ਪੀਰਾਂ ਦੀ ਸੇਵਾ ਕਰਨ ਦਾ, ਕਿ ਉਹ ਵੀ ਚਾਹੁੰਦੇ ਹਨ ਕਿ ਅਸੀਂ ਵੀ ਗੁਰੂਆਂ ਪੀਰਾਂ ਦੀ ਸੇਵਾ ਕਰਕੇ ਪਹਿਰੇ ਹਾਸਲ ਕਰੀਏ, ਪੀਰਾਂ ਦੇ ਦਰਸ਼ਨ ਦੀਦਾਰ ਹੋਣ ਸਾਨੂੰ ਵੀ। ਇਸ ਤਰ੍ਹਾਂ ਉਹ ਇਹਨਾਂ ਢੋਂਗੀਆਂ ਦੇ ਚੱਕਰ ਵਿੱਚ ਫਸ ਜਾਂਦੇ ਹਨ, ਕਿਉਂਕਿ ਉਸ ਕੋਲ ਆਪਣੇ ਕੋਲ ਵੀ ਕੁਛ ਨਹੀਂ ਹੁੰਦਾ ਹੈ ਅਤੇ ਉਹਦੇ ਗਾਹਾਂ ਆਪਣੇ ਚੇਲੇ ਨੂੰ ਉਸਨੇ ਕੀ ਦੇਣਾ ਹੈ। ਅਤੇ ਇਸ ਤਰ੍ਹਾਂ ਤੋਂ ਬਚੋ ਕਿ ਗੁਰੂ ਵੀ ਪੱਕਾ ਹੋਣਾ ਚਾਹੀਦਾ ਹੈ, ਜਿਸ ਦੇ ਸਿੱਲੇ ਕੱਟੇ ਹੋਣੇ ਚਾਹੀਦੇ ਹਨ ਅਤੇ ਇਲਮ ਦਾ ਪੂਰਾ ਗਿਆਨ ਹੋਵੇ ਅਤੇ ਆਪਣੇ ਕੋਲ ਵੀ ਕੋਈ ਉਸ ਕੋਲ ਤਾਕਤ ਹੋਵੇ, ਚਾਹੇ ਉਹ ਦੇਵੀ ਹੋਵੇ, ਚਾਹੇ ਪਰੀ ਹੋਵੇ, ਚਾਹੇ ਪੀਰ ਫਕੀਰ ਦਾ ਸਾਇਆ ਹੋਵੇ, ਕਿਸੇ ਦੀ ਵੀ ਉਸ ਉੱਤੇ ਮਿਹਰ ਹੋਣੀ ਜ਼ਰੂਰੀ ਹੈ। ਇਸ ਤਰ੍ਹਾਂ ਦੇ ਗੁਰੂ ਲੱਭ ਕੇ ਉਹਨਾਂ ਨੂੰ ਆਪਣੇ ਗੁਰੂ ਬਣਾਓ ਅਤੇ ਫਿਰ ਹੀ ਇਸ ਕੰਮ ਨੂੰ ਕਰਿਓ, ਕਿਉਂਕਿ ਇਲਮ ਸਿੱਖਣਾ ਅਤੇ ਸਿਖਾਉਣ ਵਿੱਚ ਫਰਕ ਹੁੰਦਾ ਹੈ। ਸਿਖਾਉਣ ਵਾਲਾ ਵੀ ਪੂਰਾ ਕਾਮਲ ਹੋਣਾ ਚਾਹੀਦਾ ਹੈ ਅਤੇ ਸਿੱਖਣ ਵਾਲਾ ਵੀ ਪੂਰਾ ਰੀਝ ਨਾਲ ਸਿੱਖਣ ਵਾਲਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਟਾਈਮ ਵਿੱਚ ਜਿਨ੍ਹਾਂ ਨੇ ਇੱਧਰੋਂ ਉੱਧਰੋਂ ਕਲਾਮਾਂ ਇਕੱਠੀਆਂ ਕਰਨੀਆਂ ਹਨ, ਮਾਰਕੀਟ ਵਿੱਚੋਂ ਬਹੁਤ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ ਹਨ ਅਤੇ ਉਹ ਉਸ ਕਿਤਾਬਾਂ ਨੂੰ ਪੜ੍ਹ ਕੇ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਜਾਂਦੇ ਹਨ।
ਕਿ ਅਸੀਂ ਚਾਲੀ ਦਿਨ ਪਾਠ ਕੀਤਾ ਹੈ, ਅਸੀਂ ਵੀਹ ਦਿਨ ਪਾਠ ਕੀਤਾ ਹੈ, ਇੱਕੀ ਦਿਨ ਪਾਠ ਕੀਤਾ ਹੈ। ਵੀਰੋ, ਪਾਠ ਕਰਨ ਨਾਲ ਕੁਛ ਨਹੀਂ ਹੁੰਦਾ ਹੈ। ਜਿੰਨਾ ਟਾਈਮ ਤੁਹਾਡੇ ਉਸ ਚੀਜ਼ ਨਾਲ, ਉਸ ਦੇਵੀ ਨਾਲ, ਉਸ ਦੇਵਤੇ ਨਾਲ ਜਾਂ ਉਸ ਪੀਰ ਫਕੀਰ ਨਾਲ ਆਹਮਣੋ ਸਾਹਮਣੇ ਵਚਨ ਨਹੀਂ ਹੁੰਦੇ, ਜਿੰਨਾ ਟਾਈਮ ਤੁਹਾਡੇ ਉਸ ਨਾਲ ਚੀਜ਼ ਨਾਲ ਬਚਨ ਨਹੀਂ ਹੁੰਦੇ, ਓਨਾ ਟਾਈਮ ਤੁਹਾਡਾ ਸਿਲਾ ਨਹੀਂ ਮੰਨਿਆ ਜਾਂਦਾ ਹੈ। ਪੜ੍ਹਨ ਤਾਂ ਦਸ ਦਸ ਸਿਲੇ ਕਰਕੇ ਵੀ ਲੋਕ ਬੈਠੇ ਹਨ, ਜਿਨ੍ਹਾਂ ਨੂੰ ਕੋਈ ਸਾਧਨਾ 'ਚੋਂ ਸਿੱਧੀ ਨਹੀਂ ਪ੍ਰਾਪਤ ਹੋਈ, ਕਿਉਂਕਿ ਸਿੱਧੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜੋ ਇਸ ਤਰ੍ਹਾਂ ਦੇ ਕਲਮੇ ਹੁੰਦੇ ਹਨ, ਉਹ ਬਹੁਤ ਹੀ ਉਗਰ ਅਤੇ ਸ਼ਕਤੀਸ਼ਾਲੀ ਕਲਮੇ ਹੁੰਦੇ ਹਨ। ਜਿਸ ਤਰ੍ਹਾਂ ਅੱਜ ਅਸੀਂ ਲੈ ਕੇ ਆਏ ਹਾਂ ਹਜ਼ਰਤ ਸੁਲੇਮਾਨ ਪੈਗੰਬਰ ਦਾ ਕਲਮਾਂ, ਇਹ ਬਹੁਤ ਹੀ ਤਾਕਤਵਰ ਕਲਮਾ ਹੈ, ਕਿਉਂਕਿ ਇਸ ਕਲਮੇ ਵਿੱਚ ਇੰਨੀ ਤਾਕਤ ਹੈ, ਜੋ ਵੀ ਇਸ ਨੂੰ ਸਹੀ ਮਨ ਅਤੇ ਸਹੀ ਢੰਗ ਨਾਲ ਅਤੇ ਸਹੀ ਵਿਧੀ ਨਾਲ ਕਰੇਗਾ, ਉਹ ਜ਼ਰੂਰ ਹੀ ਇਸ ਵਿੱਚ ਕਾਮਯਾਬ ਹੋਵੇਗਾ, ਕਿਉਂਕਿ ਇਸ ਕਲਮੇ ਵਿੱਚ ਤਾਕਤ ਬਹੁਤ ਹੈ। ਜੋ ਵੀ ਸਾਧਕ ਇਸ ਦੀ ਸਾਧਨਾ ਕਰਨ ਬੈਠੇਗਾ, ਉਸ ਨੂੰ ਪਹਿਲਾਂ ਤਾਂ ਇਹ ਚਾਹੀਦਾ ਹੈ ਕਿ ਉਹ ਕੋਈ ਵੀ ਬਿਮਾਰੀ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਇਸ ਵਿੱਚ ਜੇ ਕੋਈ ਖਾਸ ਕਰਕੇ ਦਿਲ ਦੀ ਬਿਮਾਰੀ ਦਾ ਮਰੀਜ਼ ਨਹੀਂ ਹੋਣਾ ਚਾਹੀਦਾ। ਜਿਸ ਬੰਦੇ ਦੀ, ਜਿਸ ਵੀ ਵੀਰ ਭਾਈ ਦੀ, ਕਿਸੇ ਸਾਧਕ ਦੀ ਦਿਲ ਦੀ ਬਿਮਾਰੀ ਦੀ ਸ਼ਿਕਾਇਤ ਹੈ, ਤਾਂ ਉਹ ਇਸ ਸਾਧਨਾ ਤੋਂ ਬਿਲਕੁਲ ਹੀ ਦੂਰ ਰਹਿਣ, ਕਿਉਂਕਿ ਇਸ ਸਾਧਨਾ ਵਿੱਚ ਡਰ ਭੈ ਬਹੁਤ ਹੀ ਲੱਗੇਗਾ। ਕਿਉਂਕਿ ਜਦੋਂ ਵੀ ਅਸੀਂ ਕੋਈ ਤਾਕਤਵਰ ਕਲਮੇ ਦੀ ਸਾਧਨਾ ਕਰਦੇ ਹਾਂ, ਉਸ ਕਲਮੇ ਦੇ ਵੰਸ਼ ਨੂੰ, ਪੀਰ ਨੂੰ ਮੰਨ ਲਓ ਦਰਸ਼ਨ ਕਰਨਾ ਚਾਹੁੰਦੇ ਹਾਂ, ਤਾਂ ਉਸ ਤੋਂ ਪਹਿਲਾਂ ਉਸ ਦੇ ਥੱਲੇ ਕੰਮ ਕਰਦੀਆਂ ਹਨ ਚੀਜ਼ਾਂ, ਉਹ ਸਾਧਕ ਦਾ ਇਮਤਿਹਾਨ ਜ਼ਰੂਰ ਲੈਂਦੀਆਂ ਹਨ, ਜੋ ਕੋਈ ਉਹਨਾਂ ਦੀ ਸਾਧਨਾ ਕਰਦਾ ਹੈ, ਅਤੇ ਉਸ ਨੂੰ ਡਰਾਉਂਦੀਆਂ ਵੀ ਹਨ, ਧਮਕਾਉਂਦੀਆਂ ਵੀ ਹਨ। ਅਤੇ ਇਸ ਤਰ੍ਹਾਂ ਜੋ ਕੋਈ ਦਿਲ ਦਾ ਮਰੀਜ਼ ਹੋਵੇਗਾ, ਉਸ ਕੋਲੋਂ ਇਹ ਸਾਧਨਾ ਨਹੀਂ ਹੋਣੀ, ਉਸ ਦਾ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਵੀਰੋ, ਜੋ ਕੋਈ ਬਿਮਾਰੀ ਦਿਲ ਦਾ ਮਰੀਜ਼ ਹੈ, ਉਹ ਬਿਲਕੁਲ ਹੀ ਇਸ ਸਾਧਨਾ ਨੂੰ ਨਾ ਕਰੇ, ਅਤੇ ਸਾਧਨਾ ਦੇ ਪਰਹੇਜ਼ ਵੀ ਬਹੁਤ ਜ਼ਰੂਰੀ ਹਨ। ਹੁਣ ਤੱਕ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ, ਬਿਨਾਂ ਗੁਰੂ ਤੋਂ ਨਹੀਂ ਕਰਨਾ। ਨੰਬਰ ਦੋ 'ਤੇ ਕੋਈ ਬਿਮਾਰੀ ਦਾ ਸ਼ਿਕਾਰ ਨਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਐਬ ਬਿਮਾਰੀ ਨਹੀਂ ਹੋਣੀ ਚਾਹੀਦੀ ਸਾਧਕ ਨੂੰ। ਪਰ ਹੁਣ ਨੰਬਰ ਤਿੰਨ 'ਤੇ ਪਾਕ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਇਸ ਸਾਧਨਾ 'ਤੇ ਬੈਠਣਾ ਹੈ ਤਾਂ ਉਸ ਨੂੰ ਇਸ ਸਾਧਨਾ ਬਾਰੇ ਗਿਆਨ ਵੀ ਹੋਣਾ ਚਾਹੀਦਾ ਹੈ। ਉਹ ਪਾਕ ਸਾਫ਼ ਹੋ ਕੇ ਹੀ ਬੈਠੇ ਅਤੇ ਚਾਲੀ ਦਿਨ ਪਾਕ ਸਾਫ਼ ਹੀ ਰਹੇ, ਨਾ ਕੋਈ ਨਸ਼ਾ, ਸ਼ਰਾਬ, ਮੀਟ, ਆਂਡਾ ਕੁਛ ਵੀ ਨਹੀਂ ਵਰਤੋਂ ਕਰਨੀ, ਕਿਉਂਕਿ ਜਲਾਲੀ ਅਤੇ ਜਮਾਲੀ ਦੋਨੇ ਹੀ ਪਰਹੇਜ਼ ਜ਼ਰੂਰੀ ਹਨ। ਅਸੀਂ ਕਿਸੇ ਵੀਡੀਓ 'ਚ ਤੁਹਾਨੂੰ ਜਲਾਲੀ ਅਤੇ ਜਮਾਲੀ ਬਾਰੇ ਵੀ ਦੱਸਾਂਗੇ ਕਿ ਇਹਨਾਂ ਦੇ ਪਰਹੇਜ਼ ਕੀ ਹੁੰਦੇ ਹਨ। ਇਸ ਲਈ ਅਸੀਂ ਇੱਕ ਹੋਰ ਨਵੀਂ ਵੀਡੀਓ ਅੱਡ ਦੀ ਬਣਾ ਕੇ ਪਾ ਦਿਆਂਗੇ। ਅਤੇ ਹੁਣ ਤੁਸੀਂ ਇਸ ਸਾਧਨਾ ਬਾਰੇ ਇਸ ਦੀ ਵਿਧੀ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਲਿਖੀ ਹੋਈ ਨਜ਼ਰ ਆ ਰਹੀ ਹੋਵੇਗੀ।
ਅਤੇ ਇਸ ਦੀ ਇਹ ਵਿਧੀ ਹੈ ਜੋ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਤੁਹਾਨੂੰ ਦਿਖਾਈ ਦੇ ਰਹੀ ਹੈ। ਅਤੇ ਇੱਕ ਤੁਹਾਨੂੰ ਇਸ ਕਲਮੇ ਦਾ ਜਾਪ ਜੋ ਤੁਸੀਂ ਕਰਨਾ ਹੈ, ਉਹ ਕਲਮਾ ਤੁਹਾਨੂੰ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਇਸ ਦਾ ਜਾਪ ਤੁਸੀਂ ਕਰਨਾ ਹੈ। ਇਸ ਦਾ ਜਾਪ ਚਾਲੀ ਦਿਨ ਤੁਸੀਂ ਕਰਨਾ ਹੈ, ਤਾਂ ਤੁਹਾਨੂੰ ਜ਼ਰੂਰ ਹੀ ਪੀਰ ਪੈਗੰਬਰ ਦੇ ਦਰਸ਼ਨ ਹੋਣਗੇ, ਸੁਲੇਮਾਨ ਦੇ ਦਰਸ਼ਨ ਹੋਣਗੇ। ਉਸ ਤੋਂ ਪਹਿਲਾਂ ਪਰੀਆਂ ਦੇ ਵੀ ਤੁਹਾਨੂੰ ਦਰਸ਼ਨ ਹੋਣਗੇ। ਜੋ ਉਹਨਾਂ ਦੇ ਥੱਲੇ ਜੰਨਾਤ ਆਉਂਦੇ ਹਨ, ਉਹ ਵੀ ਤੁਹਾਡੀ ਤੁਹਾਡੇ ਦਰਸ਼ਨ ਹੋਣਗੇ ਤੁਹਾਨੂੰ ਉਹਨਾਂ ਦੇ ਵੀ। ਅਤੇ ਜੋ ਵੀ ਉਹਨਾਂ ਨੂੰ ਕਿਸੇ ਕੰਮ ਨੂੰ ਕਹੋਗੇ, ਉਹ ਤੁਹਾਡਾ ਹਰ ਇੱਕ ਕੰਮ ਪੂਰਾ ਕਰਨਗੇ। ਉਹ ਦੁਨਿਆਵੀ ਕੰਮ ਕੋਈ ਵੀ ਹੋਵੇ, ਜਿਸ ਤਰ੍ਹਾਂ ਦਾ ਵੀ ਹੋਵੇ, ਤੁਹਾਡੇ ਸਾਰੇ ਕੰਮ ਪੂਰੇ ਕਰਨਗੇ। ਅਸੀਂ ਇਸ ਤਰ੍ਹਾਂ ਦੀਆਂ ਆਪਣੇ ਚੈਨਲ 'ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਸਾਨੂੰ ਦਿਓ ਇਜਾਜ਼ਤ ਅਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ।